ਅਮਰੀਕਾ ਤੋਂ ਡਿਪੋਰਟ ਹੋ ਕੇ ਆਪਣੇ ਵਤਨ ਪਰਤੇ, ਆਪਣੇ ਘਰ ਪਰਤੇ ਉਹਨਾਂ ਲੋਕਾਂ ਦੇ ਦੁੱਖੜੇ ਸਾਹਮਣੇ ਆ ਰਹੇ ਨੇ। ਹਰ ਇੱਕ ਦੀ ਆਪੋ ਆਪਣੀ ਹੱਡਬੀਤੀ ਹੈ ਔਰ ਕੋਈ ਇਸ ਵਜ੍ਹਾ ਦੇ ਕਰਕੇ ਕਰਜ਼ੇ ਦੀ ਦਲਦਲ ਦੇ ਵਿੱਚ ਹੋਰ ਜ਼ਿਆਦਾ ਧੱਸ ਗਿਆ, ਫਸ ਗਿਆ ਤੇ ਕੁਝ ਲੋਕ ਡਿਪਰੈਸ਼ਨ 'ਚ ਚਲੇ ਗਏ ਨੇ। ਕੁਝ ਨੌਜਵਾਨਾਂ ਦੇ, ਮੁੰਡਿਆਂ ਕੁੜੀਆਂ ਦੇ ਮਾਪੇ ਇਹ ਕਹਿ ਰਹੇ ਨੇ ਕਿ ਚਲੋ ਪੈਸੇ ਤਾਂ ਗਏ ਸੋ ਗਏ, ਪਰ ਸਾਡੇ ਜੀ ਜਿਹੜੇ ਘਰਾਂ 'ਚ ਵਾਪਸ ਆ ਰਹੇ ਨੇ। ਕਈਆਂ ਨੂੰ ਇਸ ਗੱਲ ਨਾਲ ਤਸੱਲੀ ਹੈ, ਪਰ ਕਈਆਂ ਨੂੰ ਇਸ ਗੱਲ ਨਾਲ ਵੀ ਤਸੱਲੀ ਨਹੀਂ ਹੋ ਰਹੀ। ਉਹ ਆਪਣੇ ਪੈਸੇ ਨੂੰ ਲੈ ਕੇ ਜਾਂ ਕਰਜ਼ਾ ਜਿਹੜਾ ਚੁੱਕ ਕੇ ਭੇਜਿਆ ਸੀ, ਜ਼ਮੀਨ ਵੇਚ ਵੱਟ ਕੇ ਭੇਜਿਆ ਸੀ, ਉਸ ਕਰਕੇ ਬੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਦੀਆਂ ਵੱਖੋ ਵੱਖਰੀਆਂ ਕਹਾਣੀਆਂ ਸਾਹਮਣੇ ਆ ਰਹੀਆਂ ਨੇ, ਜੋ ਇਸ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਦੋ ਤਿੰਨ ਕਹਾਣੀਆਂ ਸਾਂਝੀਆਂ ਕਰਾਂਗੇ ਤੇ ਨਾਲ ਦੱਸਾਂਗੇ ਕਿ ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਨੇ ਐਸ ਜੈ ਸ਼ੰਕਰ, ਉਹਨਾਂ ਨੇ ਕੀ ਅੰਕੜਾ ਦਿੱਤਾ ਔਰ ਪਾਰਲੀਮੈਂਟ ਦੇ ਵਿੱਚ ਵੀ ਖੂਬ ਚਰਚਾ ਹੋ ਰਹੀ ਹੈ। ਵਿਰੋਧੀਆਂ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਜ਼ਿੰਮੇਵਾਰੀ ਪਾਈ ਜਾ ਰਹੀ ਹੈ ਕਿ ਏਜੰਟਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਮੁੜ ਵਸੇਬੇ ਲਈ ਇਹਨਾਂ ਲੋਕਾਂ ਨੂੰ ਰਾਹਤ ਦੇਣ ਲਈ ਕੋਈ ਨਾ ਕੋਈ ਨੀਤੀ ਆਉਣੀ ਚਾਹੀਦੀ ਹੈ। ਔਰ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਮੁੱਖ ਮੰਤਰੀ bhagwant mann ਤੋਂ ਠੱਗ ਏਜੰਟਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਹੀਆਂ ਨੇ ਔਰ ਮੁੱਖ ਮੰਤਰੀ ਨੇ ਜਿਹੜੇ ਉਹ ਅਮਰੀਕਾ ਦੀ ਇਸ ਕੀਤੀ ਗਈ ਹਰਕਤ ਨੂੰ ਲੈ ਕੇ ਕਿਵੇਂ ਬੇੜੀਆਂ ਵਿੱਚ ਜਾਂ ਬੇੜੀਆਂ ਪੈਰਾਂ 'ਚ ਪਾ ਕੇ, ਹੱਥਾਂ ਨੂੰ ਹੱਥਕੜੀਆਂ ਲਗਾ ਕੇ ਜਿਹੜਾ ਲਿਆਂਦਾ ਗਿਆ, ਬੜਾ ਮੰਦਭਾਗਾ ਹੈ, ਸ਼ਰਮਨਾਕ ਹੈ। ਤੇ ਨਾਲ ਹੀ ਉਹਨਾਂ ਨੇ ਹਰਿਆਣਾ ਸਰਕਾਰ ਦੀ ਆਲੋਚਨਾ ਕੀਤੀ ਕਿ ਅੰਮ੍ਰਿਤਸਰ ਏਅਰਪੋਰਟ ਤੋਂ ਜਦੋਂ ਹਰਿਆਣਾ ਦੇ ਵਸਨੀਕਾਂ ਨੂੰ ਹਰਿਆਣੇ ਲਿਜਾਇਆ ਗਿਆ ਤੇ ਕਿਵੇਂ ਕੈਦੀਆਂ ਵਾਲੀਆਂ ਗੱਡੀਆਂ 'ਚ ਲੈ ਕੇ ਗਏ, ਇਹ ਉਹਨਾਂ ਦੇ ਲਈ ਜਲਾਲਤ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਲਹਿਰਾ ਗਾਗਾ ਦੇ ਨੇੜਲਾ ਪਿੰਡ ਹੈ ਗੁਰਨੇ ਖੁਰਦ, ਉੱਥੋਂ ਦਾ ਇੰਦਰਜੀਤ ਸਿੰਘ ਜਿਹੜਾ ਮਹਿਜ 24 ਸਾਲ ਦਾ ਨੌਜਵਾਨ ਸੁਪਨੇ ਲੈ ਕੇ ਗਿਆ ਸੀ, 35 ਦਿਨਾਂ ਬਾਅਦ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਜਾਂਦਾ ਹੈ। ਅਚਾਨਕ ਡਿਪੋਰਟ ਹੋ ਕੇ ਆਇਆ ਇੰਦਰਜੀਤ ਸਿੰਘ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਉਹ ਡਾਕਟਰਾਂ ਤੋਂ ਇਲਾਜ ਕਰਵਾ ਰਿਹਾ। ਇੰਦਰਜੀਤ ਸਿੰਘ ਦੇ ਪਿਤਾ ਬਿੱਕਰ ਸਿੰਘ ਗੁਰਨੇ ਖੁਰਦ ਨੇ ਆਪਣੇ ਪੁੱਤਰ ਦੀ ਦਾਸਤਾਨ ਸੁਣਾਉਂਦਿਆਂ ਭਾਵੁਕ ਹੁੰਦਿਆਂ ਕਿਹਾ ਕਿ ਅਸੀਂ ਆਪਣੇ ਪੁੱਤਰ ਨੂੰ 50 ਲੱਖ ਖਰਚ ਕੇ ਬਾਹਰ ਭੇਜਿਆ ਸੀ ਤਾਂ ਜੋ ਕੁਝ ਸਾਲਾਂ ਅੰਦਰ ਸਾਡਾ ਹੱਥ ਸੁਖਾਲਾ ਹੋ ਜਾਵੇ, ਖੇਤੀ ਵਿੱਚੋਂ ਕੋਈ ਬਹੁਤਾ ਕੁਝ ਨਹੀਂ ਬਚਦਾ। ਪਰ ਹੁਣ ਇੰਦਰਜੀਤ ਸਿੰਘ ਦੇ ਵਾਪਸ ਭਾਰਤ ਭੇਜ ਦਿੱਤੇ ਗਏ ਜਾਣ ਤੋਂ ਬਾਅਦ ਅਸੀਂ ਹੋਰ ਕਰਜ਼ਾਈ ਹੋ ਗਏ ਹਾਂ। ਉਹਨਾਂ ਦੱਸਿਆ ਕਿ ਪਹਿਲਾਂ ਇੰਦਰਜੀਤ ਸਿੰਘ ਨੇ ਅਮਰੀਕਾ ਦਾ ਵੀਜ਼ਾ ਲਗਵਾਇਆ ਸੀ, ਜਿਸ ਵਿੱਚ ਰਿਫਿਊਜ਼ਲ ਆ ਗਈ। ਉਸ ਉਪਰੰਤ Inderjit Singh Dubai study base ਤੇ ਘੁੰਮਣ ਚਲਿਆ ਗਿਆ, ਜਿੱਥੇ ਇਸ ਦੇ ਦੋਸਤ ਵੀ ਰਹਿੰਦੇ ਸਨ। ਉੱਥੇ ਜਾ ਕੇ ਇੰਦਰਜੀਤ ਸਿੰਘ ਨੇ ਏਜੰਟ ਨਾਲ ਗੱਲਬਾਤ ਵੀ ਕਰ ਲਈ ਤੇ ਉਸ ਨੂੰ ਦੁਬਈ ਤੋਂ ਗ੍ਰੀਸ ਭੇਜ ਦਿੱਤਾ ਗਿਆ। ਫਿਰ ਗ੍ਰੀਸ ਤੋਂ 1 ਜਨਵਰੀ 2025 ਨੂੰ ਇਟਲੀ ਅਤੇ ਇੱਕ ਦਿਨ ਬਾਅਦ ਹੀ ਇਟਲੀ ਤੋਂ ਸਪੇਨ ਚਲਿਆ ਗਿਆ। ਇਸ ਤਰ੍ਹਾਂ 5-6 ਮੁਲਕਾਂ ਦੇ ਗੇੜੇ ਕੱਢਦਾ, ਜਿੱਥੋਂ ਉਸ ਨੂੰ ਅਮਰੀਕਾ ਦੇ ਨਾਲ ਲੱਗਦੇ ਦੇਸ਼ ਮੈਕਸੀਕੋ ਭੇਜ ਦਿੱਤਾ ਜਾਂਦਾ ਹੈ। ਅਜੇ ਇੰਦਰਜੀਤ ਸਿੰਘ ਨੇ ਉੱਥੋਂ ਫਿਰ ਉਸ ਨੂੰ ਡਿਪੋਰਟ ਕਰਕੇ ਸਪੇਨ ਵਾਪਸ ਭੇਜਿਆ ਹੀ ਗਿਆ ਸੀ, ਜਿੱਥੋਂ ਇੰਦਰਜੀਤ ਸਿੰਘ ਐਲ ਸਲਵਾਡੋਰ ਚਲਿਆ ਗਿਆ ਤੇ ਉਸ ਤੋਂ ਅਗਲੇ ਦਿਨ ਹੀ ਉਸ ਨੂੰ ਗੁਆਟੀਮਾਲਾ ਭੇਜ ਦਿੱਤਾ ਗਿਆ, ਜਿੱਥੋਂ ਫਿਰ ਅਗਲੇ 5 ਦਿਨ ਬਾਅਦ ਮੈਕਸੀਕੋ ਰਿਹਾ ਤੇ ਉੱਥੇ ਜਾ ਕੇ ਪੇਮੈਂਟ ਕਲੀਅਰ ਕਰ ਦਿੱਤੀ। ਇੱਕ ਹਫ਼ਤੇ ਬਾਅਦ 23 ਜਨਵਰੀ ਨੂੰ ਇੰਦਰਜੀਤ ਸਿੰਘ ਅਮਰੀਕਾ ਚਲਿਆ ਗਿਆ, ਜਿੱਥੇ ਇੰਦਰਜੀਤ ਸਿੰਘ ਨੂੰ ਪਹੁੰਚਣ ਸਾਰ ਬਾਰਡਰ ਸਿਕਿਉਰਿਟੀ ਫੋਰਸ ਨੇ ਗ੍ਰਿਫਤਾਰ ਕਰ ਲਿਆ। ਅਮਰੀਕਾ ਪਹੁੰਚਣ ਦੀ ਜਦੋਜਹਿਦ ਬਹੁਤ ਕੀਤੀ ਇੰਦਰਜੀਤ ਸਿੰਘ ਨੇ।
ਤਾਂ ਫਿਰ ਵੀ ਗੱਲ ਨਹੀਂ ਬਣੀ। ਜਦੋਂ ਪਹੁੰਚਦੇ ਸਾਰ ਹੀ ਬਾਰਡਰ ਸਿਕਿਉਰਿਟੀ ਫੋਰਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇੰਦਰਜੀਤ ਸਿੰਘ ਜਦੋਂ ਮੀਡੀਆ ਨਾਲ ਗੱਲਬਾਤ ਕਰ ਰਿਹਾ ਹੈ ਤੇ ਉਹ ਦੱਸਦਾ ਹੈ ਕਿ ਮੈਨੂੰ 23 ਜਨਵਰੀ ਨੂੰ 5 ਫਰਵਰੀ ਤੱਕ ਅਮਰੀਕਾ ਦੀ ਬਾਰਡਰ ਚੌਂਕੀ ਵਿੱਚ ਰੱਖਿਆ ਗਿਆ, ਜਿੱਥੇ ਸਾਨੂੰ ਕੱਪੜੇ ਵੀ ਬਦਲਣ ਨਹੀਂ ਦਿੱਤੇ ਗਏ ਤੇ ਗਰਮ ਪਾਣੀ ਪੀ ਕੇ ਹੀ ਗੁਜ਼ਾਰਾ ਕੀਤਾ। ਇੰਦਰਜੀਤ ਸਿੰਘ ਨੇ ਕਿਹਾ ਕਿ ਜਦੋਂ ਸਾਨੂੰ ਭਾਰਤ ਭੇਜਣ ਲਈ ਜਹਾਜ਼ 'ਚ ਬਿਠਾਇਆ ਤਾਂ ਸਾਡੇ ਹੱਥਾਂ 'ਚ ਤੇ ਪੈਰਾਂ 'ਚ ਜਿਹੜੇ ਨੇ ਬੇੜੀਆਂ ਤੇ ਹੱਥ ਕੜੀਆਂ ਲਗਾ ਦਿੱਤੀਆਂ ਗਈਆਂ, ਜਿਵੇਂ ਵੱਡੇ ਮੁਲਜ਼ਮ ਜਿਹੜੇ ਹੁੰਦੇ ਨੇ ਉਹਨਾਂ ਨੂੰ ਪਾਈਆਂ ਜਾਂਦੀਆਂ ਨੇ। ਇੱਥੇ ਹੀ ਬਸ ਨਹੀਂ, ਜਹਾਜ਼ 'ਚ ਬੈਠਣ ਉਪਰੰਤ ਸਾਡੇ ਲੱਕ ਦੁਆਲੇ ਚੈਨ ਵੀ ਪਾਈ ਗਈ ਤਾਂ ਜੋ ਅਸੀਂ ਖੜ੍ਹੇ ਨਾ ਹੋ ਸਕੀਏ। ਇਸ ਤੋਂ ਇਲਾਵਾ ਸਾਨੂੰ ਅਮਰੀਕਾ ਤੋਂ ਲਿਆਉਣ ਸਮੇਂ ਪੁੱਠੇ ਰਸਤੇ ਅਮਰੀਕਾ ਤੋਂ ਸਮੁੰਦਰ ਵਿੱਚ ਬਣੇ ਟਾਪੂ ਆਇਰਲੈਂਡ ਤੇ ਉਤਾਰਿਆ ਗਿਆ। ਉਸ ਨੂੰ ਉਪਰੰਤ 5 ਘੰਟੇ USA ਦੀ ਏਅਰ ਬੇਸ ਤੇ ਹੱਥਕੜੀਆਂ ਸਮੇਤ ਜਹਾਜ਼ ਵਿੱਚ ਹੀ ਬਿਠਾਈ ਰੱਖਿਆ, ਜੋ ਸਾਡੇ ਲਈ ਬਹੁਤ ਔਖਾ ਸਮਾਂ ਸੀ। ਇੰਦਰਜੀਤ ਸਿੰਘ ਦੇ ਪਿਤਾ ਬਿੱਕਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਜਹਾਜ਼ ਪੁੱਜਣ ਸਮੇਂ ਮੈਂ ਤੇ ਮੇਰਾ ਪਰਿਵਾਰ ਵੀ ਪਹੁੰਚਿਆ ਹੋਇਆ ਸੀ, ਪਰੰਤੂ ਸਾਨੂੰ ਸਾਡਾ ਪੁੱਤਰ ਸੌਂਪਿਆ ਨਹੀਂ ਸੀ ਗਿਆ। ਸਗੋਂ ਉਹਨਾਂ ਕਿਹਾ ਕਿ ਅਸੀਂ ਆਪਣੇ ਆਪ ਹੀ ਆਪਣੀ ਨਿਗਰਾਨੀ ਵਿੱਚ ਇਸ ਨੂੰ ਘਰ ਛੱਡ ਕੇ ਆਵਾਂਗੇ, ਜਿਸ ਦੇ ਚਲਦਿਆਂ ਸੰਗਰੂਰ ਦੀ ਪੁਲਿਸ ਅਤੇ ਫਿਰ ਇੱਥੋਂ ਲਹਿਰਾ ਦੀ ਪੁਲਿਸ ਦੀ ਨਿਗਰਾਨੀ ਹੇਠ ਸਾਡੇ ਪੁੱਤਰ ਇੰਦਰਜੀਤ ਸਿੰਘ ਨੂੰ ਘਰ ਪਹੁੰਚਾਇਆ ਗਿਆ। ਇਹ ਲਹਿਰਾ ਗਾਗਾ ਦੇ ਨੇੜਲੇ ਪਿੰਡ ਗੁਰਨੇ ਖੁਰਦ ਦੀ ਕਹਾਣੀ ਹੈ ਇੰਦਰਜੀਤ ਸਿੰਘ ਦੀ। ਇਸੇ ਤਰ੍ਹਾਂ ਦੀ ਇੱਕ ਕਹਾਣੀ ਬੇਗੋਵਾਲ ਸ਼ਹਿਰ ਦਾ ਨੇੜੇ ਪੈਂਦਾ ਪਿੰਡ ਪਦਾਸ, ਜਿੱਥੋਂ ਨੌਜਵਾਨ ਦੇ ਜਿਹੜੇ ਮਾਂ-ਪਿਓ ਨੇ ਉਹ ਡਾਢੇ ਦੁਖੀ ਹੋਏ, ਬਹੁਤ ਦੁਖੀ ਹੋਏ। ਪਦਾਸ ਦੇ ਵਿੱਚ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ 104 ਭਾਰਤੀਆਂ 'ਚ ਪੰਜਾਬ ਦੇ 30 ਜਿਹੜੇ ਪੰਜਾਬੀ ਸੀ, ਉਹਨਾਂ ਵਿੱਚੋਂ ਪਿੰਡ ਪਦਾਸ ਦੇ ਜਿਹੜੇ ਮਾਂ ਪੁੱਤ ਵੀ ਸ਼ਾਮਲ ਸਨ, ਜੋ ਅਮਰੀਕਾ ਵੱਲੋਂ ਡਿਪੋਰਟ ਕਰਨ ਤੇ ਅੰਮ੍ਰਿਤਸਰ ਹਵਾਈ ਅੱਡੇ ਤੋਂ ਆਪਣੇ ਘਰ ਡੀਐਸਪੀ ਦਲਜੀਤ ਸਿੰਘ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ ਦੀ ਅਗਵਾਈ ਹੇਠ ਦੇਰ ਰਾਤ ਘਰ ਪੁੱਜਦੇ ਨੇ। ਇਸ ਸਮੇਂ ਪੀੜਤ ਲਵਪ੍ਰੀਤ ਕੌਰ ਨੇ ਦੱਸਿਆ ਕਿ ਉਹ 1 ਜਨਵਰੀ 2025 ਨੂੰ ਆਪਣੇ ਪੁੱਤਰ ਪ੍ਰਭਜੋਤ ਸਿੰਘ ਨਾਲ ਵਿਦੇਸ਼ ਅਮਰੀਕਾ ਲਈ ਗਏ ਸਨ, ਜੋ ਯੂਰਪ ਤੋਂ ਵੱਖ-ਵੱਖ ਦੇਸ਼ਾਂ 'ਚ ਹੁੰਦੇ ਹੋਏ 27 ਜਨਵਰੀ ਨੂੰ ਹੀ ਹਾਲੇ ਅਮਰੀਕਾ ਕੈਂਪ 'ਚ ਵੜੇ ਹੀ ਸੀ, ਜਿੱਥੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਗਈ ਤੇ ਸਾਨੂੰ ਉਸੇ ਵੇਲੇ ਪਤਾ ਲੱਗਾ ਕਿ ਇੱਕ ਆਰਮੀ ਦੇ ਹਵਾਈ ਜਹਾਜ਼ ਤੇ ਅੰਮ੍ਰਿਤਸਰ ਲਈ 5 ਸਾਲ ਦਾ ਜਿਹੜਾ ਡੈਪੂਟੇਸ਼ਨ ਲਗਾ ਕੇ ਡਿਪੋਰਟ ਕਰ ਦਿੱਤਾ ਗਿਆ। ਪੀੜਤ ਮਾਂ ਪੁੱਤ ਦੇ ਘਰ ਪੁੱਜਣ ਤੇ ਪਰਿਵਾਰਕ ਮਾਹੌਲ ਬੇਹੱਦ ਭਾਵੁਕ ਨਜ਼ਰ ਆਇਆ। ਇਸ ਤੋਂ ਇਲਾਵਾ ਉਹਨਾਂ ਵਿਦੇਸ਼ ਕਿਸ ਤਰ੍ਹਾਂ ਤੇ ਕਿਸ ਰਾਹੀਂ ਕਿੰਨੇ ਪੈਸਿਆਂ 'ਚ ਗਏ ਬਾਰੇ ਕੁਝ ਨਹੀਂ ਦੱਸਿਆ। ਇਸ ਤੋਂ ਇਲਾਵਾ ਨੇੜਲੇ ਪਿੰਡ ਬਰਿਆਲ ਦਾ ਜਿਹੜਾ ਨੌਜਵਾਨ ਹਰਪ੍ਰੀਤ ਸਿੰਘ ਤੇ ਪੁੱਤਰ ਗੁਰਜੰਗ ਸਿੰਘ ਵੀ ਡਿਪੋਰਟ ਕੀਤਾ ਗਿਆ, ਜੋ ਦੇਰ ਰਾਤ ਘਰ ਆਪਣੇ ਪੁੱਜਿਆ। ਪਰਿਵਾਰਕ ਮੈਂਬਰਾਂ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਕਰਨ ਤੋਂ ਇਨਕਾਰ ਤਾਂ ਕੀਤਾ ਗਿਆ, ਪਰ ਇੱਥੇ ਦੱਸਣਾ ਬਣਦਾ ਹੈ, ਖਾਸ ਕਰਕੇ ਬੇਗੋਵਾਲ ਭੁਲੱਥ ਇਲਾਕਾ, ਇੱਥੋਂ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਨੂੰ ਜਿਹੜੇ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਮੁੰਡੇ ਕੁੜੀਆਂ ਗਏ ਨੇ। ਪਰ ਇਹ ਜ਼ਰੂਰ ਦੱਸਣਾ ਬਣਦਾ ਕਿ ਹਲਕਾ ਭੁਲੱਥ ਅੰਦਰ ਵੀ ਅਖੌਤੀ ਤੇ ਠੱਗ ਕਿਸਮ ਦੇ ਏਜੰਟਾਂ ਦੀ ਭਰਮਾਰ ਹੈ, ਜੋ ਬਿਨਾਂ ਲਾਇਸੈਂਸ ਤੋਂ ਹੀ ਟਰੈਵਲ ਏਜੰਟੀ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਡੌਂਕੀਆਂ ਰਾਹੀਂ ਵਿਦੇਸ਼ ਭੇਜ ਕੇ ਲੱਖਾਂ ਰੁਪਏ ਬਟੋਰ ਲੈਂਦੇ ਨੇ। ਪਰ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਨੱਥ ਪਾਉਣ 'ਚ ਅਸਫਲ ਜਾਪ ਰਹੀ ਹੈ, ਜਿਸ ਕਾਰਨ ਇਹ ਅਖੌਤੀ ਏਜੰਟ ਆਪਣਾ ਗੋਰਖ ਧੰਦਾ ਸ਼ਰੇਆਮ ਚਲਾ ਰਹੇ ਨੇ। ਇਸ ਤਰੀਕੇ ਦੇ ਨਾਲ ਹੋਰ ਵੀ ਕਹਾਣੀਆਂ ਨੇ, ਖਾਸ ਕਰਕੇ ਜਿਵੇਂ ਕਿ ਜਗਰਾਉਂ ਤੋਂ। ਮੁਸਕਾਨ ਨਾਮ ਦੀ ਕੁੜੀ, ਉਹ ਜਿਹੜਾ ਵੀ ਉਸ ਦੇ ਕੋਲੋਂ ਜਾਣਨਾ ਚਾਹੁੰਦਾ ਹੈ ਕੀ ਹੋਇਆ, ਕਿਵੇਂ ਹੋਇਆ, ਜਦੋਂ ਵੀ ਉਹ ਕਹਾਣੀ ਦੱਸਦੀ ਹੈ ਤਾਂ ਰੋ ਪੈਂਦੀ ਹੈ। ਅਮਰੀਕਾ ਤੋਂ ਡਿਪੋਰਟ ਹੋਈ 21 ਸਾਲਾ ਮੁਸਕਾਨ ਨੇ ਘਰ ਪੁੱਜਦਿਆਂ ਹੀ ਸਾਰਿਆਂ ਦੇ ਗਲ ਲੱਗ ਕੇ ਉਹ ਰੋਂਦੀ ਹੈ ਔਰ ਮਾਹੌਲ ਬੇਹੱਦ ਭਾਵੁਕ ਹੋ ਜਾਂਦਾ। ਮੁਸਕਾਨ ਨੇ ਕਿਹਾ ਕਿ ਉਸ ਨਾਲ ਧੋਖਾ ਹੋਇਆ। ਉਹ ਇੰਗਲੈਂਡ ਦੀ ਪੜ੍ਹਾਈ ਕਰਨ ਲਈ ਗਈ ਸੀ, ਉਸ ਕੋਲ ਅਜੇ 2 ਸਾਲ ਦਾ ਸਟੱਡੀ ਵੀਜ਼ਾ ਵੀ ਸੀ, ਫਿਰ ਵੀ ਇੰਗਲੈਂਡ ਤੋਂ ਦੋਸਤਾਂ ਨਾਲ ਅਮਰੀਕਾ ਦੇ ਬਾਰਡਰ ਤਿਜਵਾਨਾ ਘੁੰਮਣ ਗਏ ਸਨ, ਜਿੱਥੇ ਅਮਰੀਕਾ ਦੀ ਪੁਲਿਸ ਨੇ ਬਿਨਾਂ ਕੁਝ ਦੱਸਿਆਂ ਉਹਨਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾ ਲਿਆ। ਉਹਨਾਂ ਦੇ ਚੰਗੇ ਵਿਹਾਰ ਲਈ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ ਬਾਰੇ ਸੋਚਿਆ ਤੱਕ ਨਹੀਂ ਸੀ। ਤਿਜਵਾਨਾ ਤੋਂ ਅਮਰੀਕੀ ਪੁਲਿਸ ਉਹਨਾਂ ਨੂੰ ਕੈਲੀਫੋਰਨੀਆ ਲੈ ਗਈ ਤੇ ਮੁੜ ਇੱਕ ਜਹਾਜ਼ 'ਚ ਬਿਠਾ ਕੇ ਰਵਾਨਾ ਕਰ ਦਿੱਤਾ। ਜਿਹੜੇ ਤੇ ਗੈਰ ਕਾਨੂੰਨੀ ਢੰਗ ਨਾਲ ਗਏ ਸਨ, ਉਹ ਤਾਂ ਇੱਕ ਪਹਿਲੀ ਨਜ਼ਰੇ ਸਮਝ ਆਉਂਦੀ ਹੈ ਕਿ ਡਿਪੋਰਟ ਕੀਤੇ ਗਏ, ਕਿ ਉਹਨਾਂ ਨੇ ਤਰੀਕਾ ਗਲਤ ਅਪਣਾਇਆ ਅਮਰੀਕਾ ਪੁੱਜਣ ਦਾ। ਪਰ ਮੁਸਕਾਨ 21 ਸਾਲਾ ਕੁੜੀ ਜਿਹੜੀ ਕਿ ਸਟੱਡੀ ਵੀਜ਼ਾ ਤੇ ਗਈ ਸੀ, ਉੱਥੇ ਪੜ੍ਹਨ ਗਈ ਸੀ, ਉਸ ਨੂੰ ਵੀ ਬਿਨਾਂ ਕੁਝ, ਜਿਵੇਂ ਕਿ ਮੁਸਕਾਨ ਨੇ ਆਪਣੀ ਹੱਡਬੀਤੀ ਦੱਸੀ ਹੈ ਕਿ ਬਿਨਾਂ ਕੁਝ ਜਾਣਿਆ, ਬਿਨਾਂ ਕੁਝ ਪੜਤਾਲ ਕੀਤਿਆਂ ਉਸ ਨੂੰ ਵੀ ਉਹਨਾਂ ਵਿੱਚ ਸ਼ਾਮਲ ਕਰ ਲਿਆ ਗਿਆ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸ ਕਰਕੇ ਅਮਰੀਕਾ ਪੁੱਜੇ ਸਨ। ਤਾਂ ਇਸੇ ਤਰ੍ਹਾਂ ਹੀ ਮੁਸਕਾਨ ਨੇ ਕਿਹਾ ਕਿ ਉਸ ਨਾਲ ਧੋਖਾ ਤੇ ਧੱਕੇਸ਼ਾਹੀ ਹੋਈ ਆ, ਕੋਈ ਗੈਰ ਕਾਨੂੰਨੀ ਨਹੀਂ ਸੀ ਗਈ। ਅਮਰੀਕਾ ਦੇ ਵਿਗੜੇ ਹਾਲਾਤ ਦੀ ਗਾਜ ਉਸ ਤੇ ਆ ਕੇ ਡਿੱਗੀ, ਜਦ ਕਿ ਉਸ ਦੀ ਤਾਂ ਇੰਗਲੈਂਡ 'ਚ ਪੜ੍ਹਾਈ ਚੱਲ ਰਹੀ ਹੈ। ਮੁਸਕਾਨ ਦੇ ਪਿਤਾ ਜਗਦੀਸ਼ ਕੁਮਾਰ ਨੇ ਦੱਸਿਆ ਕਿ ਉਸ ਦੀਆਂ 4 ਧੀਆਂ ਨੇ। ਮੁਸਕਾਨ ਨੂੰ ਲੱਖਾਂ ਰੁਪਏ ਦਾ ਕਰਜ਼ਾ ਲੈ ਕੇ ਇੰਗਲੈਂਡ ਤਾਂ ਭੇਜਿਆ ਸੀ, ਬਾਕੀ ਧੀਆਂ ਦਾ ਵੀ ਉਸ ਦੇ ਨਾਲ ਭਵਿੱਖ ਸੰਵਰ ਜਾਵੇਗਾ, ਪਰ ਇਸ ਕਾਰਵਾਈ ਨੇ ਉਹਨਾਂ ਦੇ ਸੁਪਨਿਆਂ ਦੇ ਉੱਤੇ ਪਾਣੀ ਫੇਰ ਦਿੱਤਾ ਹੈ। ਤਾਂ ਇਸ ਮਸਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਇਸ ਕੁੜੀ ਨੂੰ, ਮੁਸਕਾਨ ਨੂੰ ਦੁਬਾਰਾ ਇੰਗਲੈਂਡ ਭੇਜਿਆ ਜਾਂਦਾ ਕਿ ਨਹੀਂ ਭੇਜਿਆ ਜਾਂਦਾ, ਕਿਉਂਕਿ ਇਸ ਨੂੰ ਅਮਰੀਕਾ ਸਰਕਾਰ ਵੱਲੋਂ ਬਿਨਾਂ ਕੁਝ ਜਾਂਚ ਕੀਤਿਆਂ, ਪੜਤਾਲ ਕੀਤਿਆਂ ਇਸ ਕਾਰਵਾਈ ਨੂੰ ਅੰਜਾਮ ਦੇ ਦਿੱਤਾ ਗਿਆ, ਜਿਸ ਨੂੰ ਜਿਹੜਾ ਵੀ ਪਤਾ ਲੱਗਦਾ ਉਹ ਕਹਿ ਰਿਹਾ ਕਿ ਸਰਾਸਰ ਗਲਤ ਹੈ ਤੇ ਧੱਕੇਸ਼ਾਹੀ ਹੈ। ਮੁਸਕਾਨ ਤੇ ਉਸ ਦਾ ਪਰਿਵਾਰ ਸਾਰਾ ਹੀ ਇਸ ਗੱਲ ਨੂੰ ਲੈ ਕੇ ਕੁਰਲਾ ਰਿਹਾ ਹੈ ਕਿ ਹੁਣ ਮੁਸਕਾਨ ਦੀ ਇਹ ਕਹਾਣੀ ਪੰਜਾਬ ਪੁਲਿਸ ਤੱਕ ਤੇ ਪੰਜਾਬ ਸਰਕਾਰ ਤੱਕ ਪੁੱਜਦੀ ਹੈ ਤੇ ਕੀ ਭਾਰਤ ਸਰਕਾਰ ਨਾਲ ਗੱਲ ਕੀਤੀ ਜਾਏਗੀ ਤੇ ਅੱਗੇ ਜਾ ਕੇ ਭਾਰਤ ਸਰਕਾਰ ਕਿਵੇਂ ਨਜਿੱਠਦੀ ਹੈ ਇਸ ਮਾਮਲੇ ਨੂੰ, ਖਾਸ ਕਰਕੇ ਮੁਸਕਾਨ ਦੇ ਕੇਸ ਨੂੰ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਸਾਡੇ ਭਾਰਤ ਦੇਸ਼ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਦੇ ਨਾਲ ਗੱਲਬਾਤ ਚੱਲ ਰਹੀ ਹੈ। ਔਰ ਗੱਲਬਾਤ ਕਿਹੜੀ ਗੱਲ ਨੂੰ ਲੈ ਕੇ, ਕਿਉਂਕਿ ਆਲੋਚਨਾ ਵੱਡੇ ਪੱਧਰ ਤੇ ਹੋਈ ਕਿ ਅਮਰੀਕੀ ਜਿਹੜੇ ਸਰਕਾਰ ਹੈ, ਟਰੰਪ ਸਰਕਾਰ ਹੈ, ਉਸਨੇ ਭਾਰਤੀ ਨਾਗਰਿਕਾਂ ਦੇ ਨਾਲ ਚੰਗਾ ਵਿਵਹਾਰ ਨਹੀਂ ਕੀਤਾ। ਬੇਸ਼ੱਕ ਉੱਥੇ ਉਹ ਟੇਢੇ ਢੰਗ ਨਾਲ ਗਏ ਸਨ, ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਏ ਸਨ, ਪਰ ਉਹਨਾਂ ਦੇ ਪੈਰਾਂ 'ਚ ਬੇੜੀਆਂ ਫਸਾਉਣਾ ਤੇ ਹੱਥਾਂ 'ਚ ਹੱਥਕੜੀਆਂ ਲਾ ਕੇ ਤੇ ਕਿਵੇਂ ਉਹਨਾਂ ਨੇ ਹੱਡਬੀਤੀਆਂ ਲੋਕਾਂ ਨੇ ਦੱਸੀਆਂ ਨੇ, ਉਸ ਤਰੀਕੇ ਉਹਨਾਂ ਨੂੰ ਵਾਪਸ ਭੇਜਣਾ ਇਹ ਸਰਾਸਰ ਗਲਤ ਹੈ। ਇਸ ਦੇ ਬਾਰੇ ਵਿਦੇਸ਼ ਮੰਤਰੀ ਨੇ ਕਿਹਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ। ਕੀ ਗੱਲਬਾਤ ਦੇ ਦੌਰਾਨ ਮੁਸਕਾਨ ਕੁੜੀ ਜਿਹੜੀ ਪੜ੍ਹਨ ਗਈ ਸੀ, ਕੀ ਉਸ ਦੀ ਗੱਲਬਾਤ ਦੇ ਲਈ ਵੀ ਭਾਰਤ ਤੇ ਅਮਰੀਕਾ ਸਰਕਾਰ ਦੇ ਵਿਚਾਲੇ ਕੋਈ ਗੱਲਬਾਤ ਹੋਵੇਗੀ? ਇਸ ਤਰ੍ਹਾਂ ਦੀਆਂ ਅਨੋਖੀਆਂ ਤੇ ਕਈ ਅਜਿਹੀਆਂ ਕਹਾਣੀਆਂ ਨੇ ਜਿੱਥੇ ਲੋਕ ਪਰੇਸ਼ਾਨ ਨੇ, ਕੁਝ ਡਿਪਰੈਸ਼ਨ 'ਚ ਗਏ ਨੇ ਤੇ ਕਈਆਂ ਨੇ ਆਪਣਾ ਇਲਾਜ ਵੀ ਸ਼ੁਰੂ ਕਰਵਾਇਆ ਤੇ ਕਈ ਕਰਜ਼ੇ ਦੇ ਵਿੱਚ ਇੰਨਾ ਜ਼ਿਆਦਾ ਫਸ ਚੁੱਕੇ ਨੇ ਕਿ ਚੰਗਾ ਭਵਿੱਖ ਬਣਾਉਣ ਦੀ ਖਾਤਰ ਉਹਨਾਂ ਨੇ ਕੋਈ ਸੁਪਨੇ ਵੇਖੇ ਸਨ। ਪਰਿਵਾਰ ਦੇ ਇੱਕ ਜੀ ਨੂੰ ਬਾਹਰ ਘੱਲਿਆ ਸੀ, ਜਿਸ ਦੇ ਵਿੱਚ ਕਈ ਪਰਿਵਾਰਾਂ ਦੇ ਤੇ ਦੋ ਦੋ ਜੀ ਨੇ, ਜਿਵੇਂ ਕਿ ਮਾਂ ਪੁੱਤ ਦੀ ਕਹਾਣੀ ਪਿੰਡ ਪਧਾਸ ਦੀ ਹੈ, ਬੇਗੋਵਾਲ ਦੇ ਲਾਗੇ ਪਿੰਡ ਦੀ। ਤਾਂ ਇਸ ਤਰ੍ਹਾਂ ਕਈ ਅਜਿਹੇ ਜੀ ਨੇ ਜਿਹੜੇ ਪਰੇਸ਼ਾਨ ਤਾਂ ਹੋਏ, ਨਾਲ ਉਹ ਆਰਥਿਕ ਤੌਰ ਦੇ ਉੱਤੇ ਵੀ ਬਹੁਤ ਜ਼ਿਆਦਾ ਸੱਟ ਖਾ ਬੈਠੇ ਨੇ। ਤਾਂ ਹੁਣ ਉਸ ਦੇ ਵਿੱਚੋਂ ਕਿਵੇਂ ਨਿਕਲਦੇ ਨੇ, ਮੁੜ ਵਸੇਬੇ ਦੀ ਪਾਲਿਸੀ ਕੋਈ ਆਉਂਦੀ ਹੈ ਇਹਨਾਂ ਲਈ ਜਾਂ ਨਹੀਂ ਆਉਂਦੀ, ਇਹ ਆਉਣ ਵਾਲਾ ਸਮਾਂ ਪਤਾ ਲੱਗੇਗਾ। ਪਰ ਠੱਗ ਏਜੰਟਾਂ ਦੀ ਜਿੱਥੋਂ ਤੱਕ ਗੱਲ ਹੈ, ਉੱਥੇ ਕਾਰਵਾਈ ਕਰਨ ਦੀ ਮੰਗ ਤਾਂ ਉੱਠ ਰਹੀ ਹੈ, ਪਰ ਕਾਰਵਾਈ ਕੀਤੀ ਜਾਵੇਗੀ ਕਿ ਨਹੀਂ, ਇਸ ਦੇ ਬਾਰੇ ਆਉਣ ਵਾਲਾ ਸਮਾਂ ਦੱਸੇਗਾ। ਪਰ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਇਹ ਵੀ ਦਾਅਵਾ ਕੀਤਾ ਹੈ ਪ੍ਰੈਸ ਨੂੰ ਬਿਆਨ ਦਿੰਦਿਆਂ ਹੋਇਆਂ ਕਿ ਠੱਗ ਏਜੰਟਾਂ ਦੇ ਖਿਲਾਫ ਤੁਰੰਤ ਕਾਰਵਾਈ ਦੀ ਜਿਹੜੀ ਆ ਮੁਹਿੰਮ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਕੀ ਇਹ ਗੱਲਾਂ ਦੇ ਵਿੱਚ ਰਹਿ ਜਾਵੇਗਾ ਜਾਂ ਅਮਲੀ ਜਾਮਾ ਪਹਿਨਾਇਆ ਜਾਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।